ਜੀ ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਉੱਤੇ, ਤੇ ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਜੁੜੇ ਉਹਨਾਂ ਦੀ ਤਹਿ ਦਿਲੋਂ ਸਵਾਗਤ ਹੈ। ਦੋਸਤੋ, ਅੱਜ ਆ ਬਲੌਗ ਪਾਉਣ ਲੱਗੇ ਹਾਂ, ਥੋੜ੍ਹੇ ਦਿਨ ਪਹਿਲਾਂ ਦਾ ਬਣਿਆ ਹੋਇਆ। ਇਹਨਾਂ 'ਚੋਂ ਕਾਫੀ ਜਾਨਵਰ ਸੇਲ ਹੋ ਗਏ ਤੇ ਮੈਂ ਸੋਚਿਆ ਚਲੋ ਜਿਹੜੇ ਨਹੀਂ ਸੇਲ ਹੋਏ ਉਹਨਾਂ ਦੀ ਡਿਟੇਲ ਦੇ ਦਈਏ, ਤੇ ਬਲੌਗ ਦੇ ਵਿੱਚ ਜੁੜੇ ਰਹੋ, ਨਾਲ ਦੀ ਨਾਲ ਦਿੰਦੇ ਹਾਂ ਡਿਟੇਲ। ਪਹਿਲਾਂ ਤਾਂ ਆਹ ਦੋ ਬਸ਼ੇਰੀਆਂ ਖੜੀਆਂ ਜੀ, ਇਹਨਾਂ 'ਚੋਂ ਆਹ ਛੋਟੇ ਜਾਨਵਰ ਖੜ੍ਹੇ ਤੇ ਆਹ ਵੱਡੀਆਂ ਘੋੜੀਆਂ ਖੜੀਆਂ। ਜਿਹੜੇ ਜਿਹੜੇ ਇਹਨਾਂ 'ਚ ਖੜ੍ਹੇ ਹੋਣਗੇ ਆਪਾਂ ਦੁਬਾਰਾ ਫਿਰ ਇੱਕ ਵਾਰ ਕੈਮਰਾ ਘੁਮਾਵਾਂਗੇ। ਤੇ ਆਹ ਦੋਨੇ ਘੋੜੀਆਂ ਕਾਲੀਆਂ ਵੀ ਸੇਲ ਹੋ ਗਈਆਂ, ਤੇ ਇਹ ਨੀਲੀ ਚੰਬੀ ਬਸ਼ੇਰੀ ਦਲਸ਼ੇਰ ਕਾਕੀ ਵਾਲੀ ਖੜ੍ਹੀ ਹੈ ਜੀ, ਸਾਲਕੇ ਦੀ ਹੋ ਗਈ। ਤੇ ਨਾਲ ਅਤੀ ਸੁੰਦਰ ਦੀ ਪੋਤੀ ਖੜ੍ਹੀ ਆ, ਕੇਸਰੀ ਘੋੜੇ ਦੀ ਆ। ਤੇ ਆਹ ਨੁਕਰੀ ਘੋੜੀ ਕੋਈ ਬਰਾਤਾਂ ਵਾਲਾ ਭਰਾ ਸੱਜਣ ਚਾਹਵਾਨ ਹੋਵੇ, ਆਹ ਪੰਜ ਕਲਿਆਣ ਬਸ਼ੇਰੀ ਆ। ਤੇ ਆਹ ਬਸ਼ੇਰਾ ਖੜ੍ਹਾ ਜੀ ਹਰਸ਼ਵਰਧਨ ਦਾ ਪੋਤਾ। ਤੇ ਆਹ ਆਪਣੇ ਫਾਰਮ ਦੀ ਘੋੜੀਆਂ ਵਿੱਚ ਸਾਰਿਆਂ ਤੋਂ ਸਸਤੀ ਘੋੜੀ ਖੜ੍ਹੀ ਆ। ਆਹ ਮਾਰਵਾੜੀ ਘੋੜੀਆਂ ਖੜ੍ਹੀਆਂ ਜੀ। ਤੇ ਇਹ ਖੜ੍ਹਾ ਮਹੂਆ ਬਸ਼ੇਰਾ। ਨੁਕਰੀ ਬਸ਼ੇਰੀਆਂ ਖੜ੍ਹੀਆਂ, ਮਾਰਵਾੜੀ ਬਸ਼ੇਰੀਆਂ ਖੜ੍ਹੀਆਂ, ਨੁਕਰੀਆਂ ਘੋੜੀਆਂ। ਆਹ ਕਾਲੇ ਬਾਦਲ ਦੀ ਬਸ਼ੇਰੀ ਖੜ੍ਹੀ ਹੈ ਜੀ। ਤੇ ਨਾਲ ਦੀ ਨਾਲ ਆਪਾਂ ਡਿਟੇਲ ਦਿੰਦੇ ਹਾਂ। ਤੇ ਆਹ ਦੋ ਦੰਦ ਬਸ਼ੇਰੀ ਖੜ੍ਹੀ ਹੈ ਨੀਲੀ ਮੱਝੂ ਕੇ ਖਾਨਦਾਨ ਤੋਂ। ਤੇ ਆਹ ਡੱਬੀ ਬਸ਼ੇਰੀ ਹੈ ਜੀ, 22 ਕੁ ਮਹੀਨੇ ਉਮਰ ਆ, 7 ਮਹੀਨੇ ਗੱਭਣ ਆ, ਨੀਲੀ ਚੰਬੀ 16 ਕੁ ਮਹੀਨਿਆਂ ਦੀ ਆ, 60 ਇੰਚ ਵਾਂਗੂ ਹਾਈਟ ਆ। ਤੇ ਇਹਨਾਂ 'ਚੋਂ ਆਹ ਨੁਕਰੀ ਘੋੜੀ ਖੜ੍ਹੀ ਹੈ 63 ਇੰਚ ਹਾਈਟ ਦੀ। ਤੇ ਆਹ ਖੜ੍ਹਾ ਦੋ ਦੰਦ ਬਸ਼ੇਰਾ ਕਾਂਟੇ ਦਾ ਜੀ, ਹੁਸਨ ਕਾਂਟਾ। ਇਹਦੇ ਮੈਂ ਫੋਟੋਆਂ ਲਾਤੀਆਂ ਤੁਹਾਨੂੰ। ਤੇ ਉਹ ਪੰਜ ਕਲਿਆਣ ਘੋੜੀ ਖੜ੍ਹੀ ਆ। ਤਕਰੀਬਨ ਆਹ ਡੱਬੀ ਘੋੜੀ ਵੀ ਸੇਲ ਹੋ ਗਈ, ਜਾਨਵਰ ਇਹਨਾਂ ਵਿੱਚੋਂ ਅੱਧ ਵਾਂਗੂ ਸੇਲ ਹੋਏ ਹੋਏ ਆ। ਤੇ ਆਹ ਉਦਣ ਦੇ ਜਿੱਦਣ ਆਪਾਂ ਮਿੰਨੀ ਮੰਡੀ ਲਾਈ ਸੀ, ਉਹਨਾਂ ਵਿੱਚੋਂ ਕਾਫੀ ਜਾਨਵਰ ਉਦਣ ਹੀ ਸੇਲ ਹੋ ਗਏ, ਜਾਂ ਬਾਅਦ ਚ ਹੋਰ ਜਾਨਵਰ ਵੀ ਆ ਕਾਫੀ ਸੇਲ ਹੋ ਗਏ। ਤੇ ਜਾਨਵਰ ਆ ਵੱਡੀਆਂ ਘੋੜੀਆਂ ਵਿੱਚੋਂ ਖੜ੍ਹੇ ਆਪਣੇ ਕੋਲ। ਆ ਬਸ਼ੇਰੀ ਖੜ੍ਹੀ ਹੈ, ਚਾਰ ਦੰਦ ਹੁੰਦੀ ਆ। ਸਾਰਿਆਂ ਤੋਂ ਮਾਰਵਾੜੀ 'ਚ ਸਸਤੀ ਘੋੜੀ ਖੜ੍ਹੀ ਆ, ਖਾਲੀ ਪੰਜ ਕਲਿਆਣ। ਆ ਬਸ਼ੇਰੀ ਹੈ ਚਾਰ ਦੰਦ, ਤੇ ਇਹਦੇ ਨਾਲ ਦੀ ਘੋੜੀ 3 ਨੰਬਰ ਵਾਲੀ ਦੋਸਤੋ ਸੇਲ ਹੋ ਗਈ। ਤੇ ਇਹ 4 ਨੰਬਰ ਤੇ ਆਪਣੇ ਜੈਰਾਜ ਤੋਂ ਮੇਟ ਹੋਈ ਖੜ੍ਹੀ ਹੈ, ਤੇ ਇਹ 7 ਮਹੀਨੇ ਗੱਭਣ ਆ। ਗਲ ਦੀਆਂ ਚੰਬੀਆਂ ਦੋਨੇ ਸੇਲ ਹੋ ਗਈਆਂ ਦੋਸਤੋ। ਤੇ ਇਹ ਖੜ੍ਹਾ ਆਪਣੇ ਫਾਰਮ ਦਾ ਜੈ ਰਾਜ। ਇਹਨਾਂ ਚੋਂ ਦੋ ਪੈਰ ਚਿੱਟੇ ਵਾਲੀ 7 ਮਹੀਨੇ ਗੱਭਣ ਖੜ੍ਹੀ ਸੀ ਦੋਸਤੋ। ਦੋਸਤੋ, ਇਹ ਨਾ ਸੋਚੋ ਬਸ ਵੀ ਆਪਣੇ ਫਾਰਮ ਤੇ ਥੋੜ੍ਹੇ ਜਾਨਵਰ ਹੀ ਰਹਿ ਗਏ ਹੋਣੇ। ਫਾਰਮ ਤੇ ਨਾਲ ਦੀ ਨਾਲ ਜਾਨਵਰ ਆਪਣੇ ਰੋਜ਼ ਨੂੰ ਦੋ ਚਾਰ ਨਵੇਂ ਆਉਂਦੇ ਆ, ਰੋਜ਼ ਹੀ 40-45 ਜਾਨਵਰ ਫਾਰਮ ਤੇ ਖੜ੍ਹੇ ਹੁੰਦੇ ਆ, ਤੁਹਾਨੂੰ ਹਰ ਵਕਤ ਉਪਲਬਧ ਮਿਲਣੇ। ਜਿਵੇਂ ਕਿ ਆਹ ਮਾਰਵਾੜੀ ਬਸ਼ੇਰੇ ਖੜ੍ਹੇ ਆ ਤਿੰਨ ਚਾਰ, ਤੇ ਮਾਰਵਾੜੀ ਵਿੱਚ ਬਸ਼ੇਰੀਆਂ ਵੀ ਖੜ੍ਹੀਆਂ, ਚੰਬੀਆਂ ਬਸ਼ੇਰੀਆਂ ਖੜ੍ਹੀਆਂ, ਨੁਕਰੀਆਂ ਘੋੜੀਆਂ, ਨੁਕਰੀਆਂ ਬਸ਼ੇਰੀਆਂ ਵੀ ਦੋ ਨਵੀਆਂ ਆਈਆਂ ਹੋਈਆਂ। ਮਾਲ ਸਾਰੇ ਤਰ੍ਹਾਂ ਦੇ ਆਪਣੇ ਫਾਰਮ ਉੱਤੇ ਖੜ੍ਹਾ, ਬਸ ਤੁਸੀਂ ਟਾਈਮ ਕੱਢ ਕੇ ਗੇੜਾ ਮਾਰਨ ਦੀ ਕਿਰਪਾ ਕਰਿਓ। ਜਾਨਵਰ ਤੁਹਾਡੇ 40-45 ਕੋਈ ਨਾ ਕੋਈ ਤਾਂ ਫਿੱਟ ਆ ਹੀ ਜਾਣਾ ਜੀ। ਸੋ ਜਿੱਦਾਂ ਦਾ ਵੀ ਜਾਨਵਰ ਚਾਹੀਦਾ ਹੋਵੇ ਤੁਹਾਨੂੰ, ਜਿਵੇਂ ਮੰਨ ਲਓ ਇਹਨਾਂ 'ਚੋਂ ਨਾ ਫਿੱਟ ਹੈ, ਹੋਰ ਤਰ੍ਹਾਂ ਦੇ ਆਪਣੇ ਮਾਰਵਾੜੀ ਜਿਵੇਂ ਬਸ਼ੇਰੀਆਂ ਹੋਈਆਂ, ਨੁਕਰੀਆਂ ਬਸ਼ੇਰੀਆਂ, ਡਾਇਮੰਡ ਦੀ ਬਸ਼ੇਰੀ ਬਹੁਤ ਚੰਗੀ ਆਈ ਹੈ 6 ਕੁ ਮਹੀਨਿਆਂ ਦੀ ਆਪਣੇ ਫਾਰਮ 'ਤੇ। ਸਾਰੇ ਤਰ੍ਹਾਂ ਦੇ ਜਾਨਵਰ ਮਿਲ ਜਾਣੇ ਤੁਹਾਨੂੰ। ਸੋ ਇੱਕ ਵਾਰ ਤੁਸੀਂ ਟਾਈਮ ਕੱਢਣ ਦੀ ਕਿਰਪਾਲਤਾ ਕਰਿਓ। ਜਿਵੇਂ ਆਹ ਦੋ ਦੰਦ ਬਸ਼ੇਰਾ ਖੜ੍ਹਾ, ਹੁਸਨ ਕਾਂਟਾ ਖੜ੍ਹਾ, ਆਹ ਖੜ੍ਹੀ ਹੈ ਸੁੰਦਰਾ ਆ ਗਈ ਆਪਣੀ। ਇਹ ਜਾਫਰ ਦੀ ਬੱਚੀ ਹੈ ਦੋਸਤੋ, ਪ੍ਰਭਾਤ ਦੀ ਪੋਤੀ ਆ।
ਤੇ ਨਾਲ ਦੀ ਨਾਲ ਹੋਰ ਵਛੇਰੀਆਂ, ਇੱਕ ਆਪਣੇ ਕੋਲ ਖੜੀ ਆ ਦਿਲਬਾਗ ਰਣੀਏ ਦੀ ਪੋਤੀ, ਬਾਈ ਹਰਮੀਤ ਹੁਣੇ ਬਰਕੰਦੀ ਵਾਲਿਆਂ ਕੋਲ ਘੋੜਾ ਜੈਕਸਨ, ਉਹਦੀ ਬੱਚੀ ਖੜੀ ਹੈ ਜੀ ਮੱਥੇ ਫੁੱਲ ਦੀ, ਬਹੁਤ ਚੰਗੀ ਬੱਚੀ, ਬਹੁਤ ਕੁਆਲਿਟੀ ਵਾਲੀ ਖੜੀ ਆ। ਅਤੀ ਸੁੰਦਰ ਦੀ ਪੋਤੀ ਖੜੀ ਆ। ਇੱਕ ਆਹ ਦੇਖੋ ਵਛੇਰੀ ਆ, 3 ਕੁ ਸਾਲ ਦੀ ਹੈ, ਜੈਰਾਜ ਤੋਂ ਦੂਜੇ ਤੋਂ ਆਪਣੇ ਸ਼ੇਸ਼ਨਾਗ ਤੋਂ ਮੇਟ ਹੋਈ ਹੋਈ ਆ। ਤੇ ਆਹ ਚੰਬੀ ਵਛੇਰੀ ਦੇਖੋ, 15 ਕੁ ਮਹੀਨਿਆਂ ਦੀ, 15-16 ਮਹੀਨਿਆਂ ਦੀ ਹੋਈ ਆ, 60 ਇੰਚਾਂ ਘੋੜੀ ਬਣੀ, ਇਹ ਖੜੀ ਆ। ਤੇ ਆਹ ਭਾਅ ਪੜਤੇ ਵਾਲੀ ਪੰਜ ਕਲਿਆਣ ਵਛੇਰੀ ਖੜੀ ਆ, ਚਾਰ ਪੈਰ ਚਿੱਟੇ, ਮੱਥੇ ਆ ਤੇ ਪਟਾ। ਸੋ ਮੰਨ ਲਓ ਕਹਿਣ ਦਾ ਮਤਲਬ ਵੀ ਸਾਰੇ ਤਰ੍ਹਾਂ ਦੇ ਆਪਣੇ ਫਾਰਮ ਤੇ ਜਾਨਵਰ ਖੜੇ ਆ। ਇਹਨਾਂ ਚੋਂ ਮੰਨ ਲਓ ਅੱਧੇ ਜਾਨਵਰ ਤੁਹਾਨੂੰ ਦਿਖਾਤੇ ਤੇ ਅੱਧੇ ਹਜੇ ਨਹੀਂ ਦਿਸੇ, ਤੇ ਉਹ ਤੁਸੀਂ ਮੇਰੇ ਤੋਂ ਡਿਟੇਲ ਲੈ ਸਕਦੇ। ਨੰਬਰ ਕਰ ਲਿਓ ਨੋਟ, 62391 54544, 98555 99017।